ਦੁਨੀਆ ਦਾ ਸਭ ਤੋਂ ਅਜੀਬ ਕਬਰਸਤਾਨ, ਜਿੱਥੇ ਕਬਰਾਂ ਕਰਦੀਆਂ ਗੱਲਬਾਤ, ਪੱਥਰਾਂ ਤੇ ਨਾਵਾਂ ਨਾਲ ਲਿਖੀਆਂ ਜਾਂਦੀਆਂ ਕਹਾਣੀਆਂ। ਫੋਹਰ ਅਮਰਮ ਨਾਮ ਦਾ ਇੱਕ ਟਾਪੂ ਜਰਮਨੀ ਵਿੱਚ ਹੈ। ਇੱਥੋਂ ਦੇ ਕਬਰਸਤਾਨ ਵਿੱਚ ਕਬਰਾਂ ਵਿੱਚ ਵਿਸ਼ੇਸ਼ ਕਬਰਾਂ ਨੇ। ਇਸ ਲਈ ਖਾਸ ਨੇ ਕਿਉਂਕਿ ਹੋਰ ਕਬਰਸਤਾਨਾਂ ਵਿੱਚ ਕਬਰਾਂ ਦੇ ਪੱਥਰਾਂ ਤੇ ਸਿਰਫ ਨਾਮ, ਜਨਮ ਮਿਤੀ ਅਤੇ ਮੌਤ ਦੀ ਮਿਤੀ ਲਿਖੀ ਹੁੰਦੀ ਹੈ, ਪਰ ਜਰਮਨੀ ਦੇ ਇਸ ਟਾਪੂ ਤੇ ਕਬਰਸਤਾਨਾਂ ਵਿੱਚ ਉਹਨਾਂ ਦੀਆਂ ਕਬਰਾਂ ਤੇ ਕਬਰਾਂ ਦੇ ਪੱਥਰ ਲਗਾਏ ਗਏ ਨੇ। ਉਹਨਾਂ ਦੇ ਮ੍ਰਿਤਕ ਵਿਅਕਤੀ ਨਾਲ ਸੰਬੰਧਿਤ ਕੋਈ ਨਾ ਕੋਈ ਕਹਾਣੀ, ਕਿੱਸਾ ਜਾਂ ਖਾਸ ਗੱਲਾਂ ਲਿਖੀਆਂ ਜਾਂਦੀਆਂ ਨੇ। ਉਹਨਾਂ ਤੇ ਮ੍ਰਿਤਕ ਵਿਅਕਤੀ ਨਾਲ ਸੰਬੰਧਿਤ ਕੋਈ ਨਾ ਕੋਈ ਕਹਾਣੀ, ਕਿੱਸਾ ਜਾਂ ਖਾਸ ਗੱਲਾਂ ਲਿਖੀਆਂ ਜਾਂਦੀਆਂ ਨੇ, ਜੋ ਉਸ ਵਿਅਕਤੀ ਦੇ ਜੀਵਨ ਬਾਰੇ ਬਹੁਤ ਕੁਝ ਦੱਸਦੀਆਂ ਨੇ। ਇਸ ਕਾਰਨ ਇਹਨਾਂ ਕਬਰਾਂ ਦੇ ਪੱਥਰਾਂ ਨੂੰ ਟਾਕਿੰਗ ਗ੍ਰੇਵਸਟੋਨ ਕਿਹਾ ਜਾਂਦਾ ਹੈ। ਪੱਥਰਾਂ ਉੱਤੇ ਕਹਾਣੀਆਂ ਲਿਖਣ ਦੀ ਪਰੰਪਰਾ 17ਵੀਂ ਸਦੀ ਵਿੱਚ ਸ਼ੁਰੂ ਹੋਈ ਸੀ। ਇੱਥੇ ਦਫਨ ਕੀਤੇ ਗਏ ਜ਼ਿਆਦਾਤਰ ਲੋਕ ਮਲਾਹ ਸਨ, ਜਿਨ੍ਹਾਂ ਦੇ ਜੀਵਨ ਨਾਲ ਜੁੜੀਆਂ ਕਈ ਦਿਲਚਸਪ ਕਹਾਣੀਆਂ ਸਨ। ਅਮਿਊਜ਼ਿੰਗ ਪਲੈਨਟ ਵੈਬਸਾਈਟ ਦੀ ਰਿਪੋਰਟ ਦੇ ਮੁਤਾਬਿਕ ਜਰਮਨੀ ਦੇ ਪੱਛਮੀ ਤੱਟ ਵੱਲ ਉੱਤਰੀ ਸਾਗਰ ਵਿੱਚ ਇਹ ਦੋ ਟਾਪੂ ਨੇ, ਜਿੱਥੇ ਕਬਰਾਂ ਦੇ ਪੱਥਰਾਂ ਨਾਲ ਗੱਲ ਕਰਨ ਦੀ ਪਰੰਪਰਾ ਦਾ ਪਾਲਣ ਕੀਤਾ ਜਾਂਦਾ ਹੈ। ਇਹ ਟਾਪੂ ਤੇ ਮੌਜੂਦ ਕਈ ਕਬਰਸਤਾਨਾਂ ਵਿੱਚ ਦੇਖਿਆ ਜਾ ਸਕਦਾ ਹੈ। ਦਰਅਸਲ ਇਹ ਟਾਪੂ 17ਵੀਂ ਸਦੀ ਵਿੱਚ ਵੇਲ ਮੱਛੀ ਦਾ ਇੱਕ ਵੱਡਾ ਕੇਂਦਰ ਬਣ ਗਿਆ ਸੀ, ਯਾਨੀ ਉਹ ਥਾਂ ਜਿੱਥੇ ਵੇਲ ਮੱਛੀਆਂ ਫੜੀਆਂ ਜਾਂਦੀਆਂ ਨੇ। ਉੱਥੋਂ ਲੰਘਣ ਵਾਲੇ ਡੱਚ ਅਤੇ ਅੰਗਰੇਜ਼ ਜਹਾਜ਼ ਇਸ ਟਾਪੂ ਤੇ ਰੁਕਦੇ ਸਨ। ਇੱਥੋਂ ਉਹ ਸਥਾਨਕ ਲੋਕਾਂ ਨੂੰ ਰੁਜ਼ਗਾਰ ਦਿੰਦੇ ਸੀ। ਕਈ ਵਾਰ ਇਸ ਪਿੰਡ ਦੇ 12 ਸਾਲ ਤੱਕ ਦੇ ਛੋਟੇ-ਛੋਟੇ ਬੱਚਿਆਂ ਨੂੰ ਵੇਲ ਮੱਛੀਆਂ ਫੜਨ ਲਈ ਆਪਣੇ ਨਾਲ ਲਿਜਾਇਆ ਕਰਦੇ। ਜਦੋਂ ਇਹ ਲੋਕ ਇਸ ਟਾਪੂ ਤੇ ਵਾਪਸ ਆਏ ਤਾਂ ਉਹਨਾਂ ਕੋਲ ਸਮੁੰਦਰ ਨਾਲ ਜੁੜੀਆਂ ਅਜਿਹੀਆਂ ਕਈ ਕਹਾਣੀਆਂ ਸਨ ਜੋ ਉਹ ਸਾਰਿਆਂ ਨੂੰ ਸੁਣਾਉਂਦੇ ਸਨ। ਫਿਰ ਇਹ ਕਹਾਣੀਆਂ ਉਹਨਾਂ ਦੀ ਕਬਰ ਦੇ ਪੱਥਰਾਂ ਉੱਤੇ ਉਕਰੀਆਂ ਗਈਆਂ। ਕਈ ਕਬਰਾਂ ਦੇ ਪੱਥਰਾਂ ਵਿੱਚ ਉਹਨਾਂ ਦੀ ਉਮਰ, ਜਨਮ ਮਿਤੀ, ਮੌਤ ਮਿਤੀ, ਪਤੀ ਪਤਨੀ, ਬੱਚਿਆਂ ਦੇ ਨਾਮ ਤੇ ਉਹਨਾਂ ਦੀਆਂ ਕਹਾਣੀਆਂ ਲਿਖੀਆਂ ਹੋਈਆਂ ਨੇ। ਕਈ ਵਾਰ ਜਦੋਂ ਬਹੁਤ ਜ਼ਿਆਦਾ ਲਿਖਣਾ ਹੁੰਦਾ ਸੀ ਤਾਂ ਉਸ ਨੂੰ ਪਿੱਛੇ ਵੱਲ ਲਿਖਿਆ ਜਾਂਦਾ ਸੀ। ਜਿਹੜੇ ਗਰੀਬ ਸਨ ਉਹਨਾਂ ਦੀਆਂ ਕਬਰਾਂ ਲਾਲ ਰੇਤ ਦੇ ਪੱਥਰ ਨਾਲ ਬਣੀਆਂ ਹੋਈਆਂ ਸਨ, ਜਦੋਂ ਕਿ ਅਮੀਰਾਂ ਦੀਆਂ ਕਬਰਾਂ ਸੋਨੇ ਦੀਆਂ ਬਣੀਆਂ ਹੋਈਆਂ ਸਨ।